ਭਗਵੰਤ ਮਾਨ ਸਿਆ ਤੇਰੀ ਆ ਵਿਧਾਨ ਸਭਾ ਦੇ ਵਿੱਚ ਮੈਂ ਸੁਣ ਕੇ ਹਟਿਆ ਬੋਲਬਾਣੀ ਜਿਹਦੇ ਵਿੱਚ ਇਹ ਕਹਿ ਰਿਹਾ ਵੀ ਸੁਖਪਾਲ ਸਿੰਘ ਖੈਰਾ ਹੁਣ ਕਾਂਗਰਸ ਚੋਂ ਪਹਿਲਾਂ ਕਾਲੀਆਂ ਚ ਸੀ ਮੈਂ ਤਾਂ ਖੇੜਾ ਛਡਾ ਲਿਆ ਹੋ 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 ਕਿੰਨੀਆਂ ਪਾਰਟੀਆਂ ਬਦਲ ਗਿਆ ਤੇ ਆਪ ਦਾ ਕੋਈ ਦੱਸਦਾ ਹੀ ਨਹੀਂ ਪਹਿਲਾਂ ਤਾਂ ਤੁਸੀਂ ਢੋਲੇ ਗਾਉਂਦੇ ਹੁੰਦੇ ਸੀਗੇ ਮਨਪ੍ਰੀਤ ਬਾਦਲ ਦੇ ਫਿਰ ਉਹੀ ਮਾੜੇ ਹੋ ਗਏ ਫੇ ਢੋਲੇ ਤੁਸੀਂ ਗਾਉਨੇ ਆ ਕੇਜਰੀਵਾਲ ਦੇ ਉਹ ਤਾਂ ਚਲੋ ਤੁਹਾਨੂੰ ਮੁੱਖ ਮੰਤਰੀ ਦਾ ਚਿਹਰਾ ਲਾਤਾ ਤੇ ਮੁੱਖ ਮੰਤਰੀ ਬਣ ਕੇ ਨਹੀਂ ਢੋਲੇ ਤੁਸੀਂ ਕਿਸੇ ਹੋਰ ਦੇ ਵੀ ਗਾਉਨੇ ਸੀ ਤੇ ਪਹਿਲਾਂ ਤੁਸੀਂ ਵੀ ਕਮੇਡੀਆਂ ਕਰਦੇ ਸੀ ਹੋ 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 ਫਿਰ ਤੁਸੀਂ ਮਨਪ੍ਰੀਤ ਬਾਦਲ ਚੋਂ ਐਮਐਲਏ ਦੀ ਚੋਣ ਲੜੀ ਉੱਥੋਂ ਹਾਰ ਗਏ ਹੋ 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 ਫਿਰ ਸੰਗਰੂਰ ਦੇ ਵਿੱਚੋਂ ਤੁਸੀਂ ਐਮਪੀ ਬਣੇ ਹੋ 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 ਇਹ ਮਤਲਬ ਗੱਲਾਂ ਕਰਨ ਵਾਲੀਆਂ ਮੰਨ ਲਓ ਕੱਲ ਨੂੰ ਤੁਹਾਨੂੰ ਉਹ ਕਹਿਣ ਵੀ ਪਹਿਲਾਂ ਤੁਹਾਡਾ ਇੱਕ ਵਿਆਹ ਹੋਇਆ ਸੀ ਹੋ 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 ਹੋਂ ਤੁਸੀਂ ਦੂਜਾ ਕਰਾ ਲਿਆ ਹੋ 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 ਇਹ ਕਿ ਕੁ ਗੱਲਾਂ ਹੈ ਸੁਖਪਾਲ ਸਿੰਘ ਖਹਿਰਾ ਮੇਰੇ ਹਿਸਾਬ ਦੇ ਨਾਲ ਤੁਹਾਡੇ ਨਾਲੋਂ ਜ਼ਿਆਦਾ ਉਹ ਪੰਜਾਬ ਦੇ ਮੁੱਦੇ ਚਾਹਦਾ ਜੇਕਰ ਸੁਖਪਾਲ ਸਿੰਘ ਖਹਿਰਾ 1 ਨਵੰਬਰ ਨੂੰ ਜੇਲ੍ਹ 'ਚ ਨਾ ਹੁੰਦਾ ਤੇ ਜਿਹੜਾ ਡਰਾਮਾ ਕਵਾਂਗੇ ਤੇਰਾ ਰੱਖਿਆ ਸੀ ਨਾ ਜਿਹੜਾ ਉਹ ਆਪਣਾ ਲੁਧਿਆਣਾ ਤੇ ਉਹ ਤੂੰ ਡਰਾਮਾ ਨਹੀਂ ਰੱਖਦਾ ਸੀ ਪਾਰਟੀ ਬਦਲ ਲਈ ਤੇਰੇ ਤੂੰ ਖੜਾ ਨਹੀਂ ਛੜ ਤ ਤੁਸੀਂ ਖੜਾ ਨਹੀਂ ਛੜਾਇਆ ਫਿਰ ਤੁਸੀਂ ਮੰਨ ਵੀ ਰਹੇ ਆ ਤੁਹਾਨੂੰ ਡਰ ਸੀ ਕਿਤੇ ਵੀ ਮੁੱਖ ਮੰਤਰੀ ਦਾ ਚਿਹਰਾ ਇਹ ਨਾ ਲੱਗ ਜੇ ਕਿਉਂਕਿ ਤੁਸੀਂ ਕਮੇਟੀ ਕਰਦੇ ਆ ਉਹ ਸਵਾਲ ਚੱਕਦਾ ਸਵਾਲਾਂ ਤੇ ਕਮੇਡੀਆਂ 'ਚ ਫਰਕ ਹੁੰਦਾ ਇਹ ਗੱਲ ਜੇ ਝੂਠ ਆ ਤੁਸੀਂ ਮੈਨੂੰ ਦੱਸ ਦੋ ਇਹ ਪਹਿਲਾਂ ਆਪ ਪਹਿਲਾਂ ਗੱਲ ਤੁਸੀਂ ਸੋਚੋ ਹੁਣ ਤੁਸੀਂ ਇਹ ਗੱਲ ਦੱਸੋ ਵੀ ਤੁਸੀਂ ਕੱਲ ਨੂੰ ਇਹ ਝਾਮਾਂ ਦੀ ਪਾਰਟੀ 'ਚ ਪੱਕੇ ਰਹੋਗੇ ਜਿਹੜਾ ਤੁਹਾਡੇ ਵਿੱਚ ਆਇਆ ਜਿਹੜਾ ਤੁਹਾਡੀ ਜਲੰਧਰ ਤੋਂ ਜਤਾਇਆ ਇਹ ਵੀ ਕਾਂਗਰਸ 'ਚੋਂ ਆਇਆ ਥੋਡੇ ਕਈ ਐਮਐਲਏ ਜਿਹੜੇ ਅਕਾਲੀ ਦਲ ਚੋਂ ਆਏ ਆ ਕਈ ਬੰਦੇ ਇਹੋ ਜਿਹੇ ਜਿਹੜੇ ਬੀਜੇਪੀ ਚੋਂ ਥੋਡੇ ਆ ਲਾਏ ਆ ਓ ਹੋ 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 ਫੇਰ ਖਹਿੜਾ ਕਿਦੋਂ ਕਿਦੋਂ ਛਡਾਓਗੇ ਤੁਸੀਂ ਤਾਂ ਖਹਿੜਾ ਬੜਿਆਂ ਤੋਂ ਛਡਾਇਆ ਤੁਹਾਨੂੰ ਇਹ ਸੀ ਨਾ ਵੀ ਮਤਲਬ ਤੁਸੀਂ ਅੱਗੇ ਰੋ ਇਹ ਗੱਲ ਨਹੀਂ ਹੁੰਦੀ ਤੁਸੀਂ ਗੱਲ ਜਿਹੜੀ ਕਰਨੀ ਆ ਭਗਵੰਤ ਮਾਨ ਜੀ ਉਹ ਕਰੋ ਤੁਹਾਨੂੰ ਪੰਜਾਬ ਦੇ ਲੋਕਾਂ ਨੇ ਮੁੱਖ ਮੰਤਰੀ ਬਣਾਇਆ ਤੇ ਸੁਖਪਾਲ ਸਿੰਘ ਖਹਿੜੇ ਨੂੰ ਹੋ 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 ਕਰਨ ਵਾਸਤੇ ਨਹੀਂ ਬਣਾਇਆ ਤੁਹਾਨੂੰ ਪੰਜਾਬ ਦੇ ਲੋਕਾਂ ਨੇ ਮੁੱਖ ਮੰਤਰੀ ਬਣਾਇਆ ਤੇ ਅੱਖਾਂ ਚੱਖਾਂ ਪਾ ਅੱਖਾਂ ਚੱਖਾਂ ਪਾ ਵਾਸਤੇ ਨਹੀਂ ਬਣਾਇਆ ਤੁਹਾਨੂੰ ਲੋਕਾਂ ਨੇ ਮੁੱਖ ਮੰਤਰੀ ਬਣਾਇਆ ਕਿ ਭਾਈ ਪੰਜਾਬ ਦੇ ਵਿੱਚ ਚਿੱਟਾ ਬੜਾ ਤੁਹਾਨੂੰ ਮੁੱਖ ਮੰਤਰੀ ਤਾਂ ਬਣਾਇਆ ਵੀ ਭਾਈ ਪੰਜਾਬ ਚ ਬੇਰੋਜ਼ਗਾਰੀ ਬਹੁਤ ਆ ਤੇ ਉਹ ਕਾਲੀ ਕਾਂਗਰਸੀਆਂ ਤੋਂ ਅੱਕੇ ਪਏ ਆ ਉਹਨਾਂ ਨੇ ਇਸੇ ਕਰਕੇ ਤੁਹਾਨੂੰ ਬਣਾਇਆ ਵੀ ਤੁਹਾਨੂੰ ਕੌਣ ਪੁੱਛਦਾ ਸੀ ਫੇਰ ਤੁਹਾਨੂੰ ਪੰਜਾਬ ਦੇ ਲੋਕਾਂ ਨੇ ਇਹ ਕਿਹਾ ਵੀ ਸਾਡੇ ਤੁਸੀਂ ਕਹਿੰਦੇ ਸੀ ਤੁਹਾਡੀ ਬੀਬੀ ਅਨਮੋਲ ਗਗਨ ਮਾਨ ਕਹਿੰਦੀ ਸੀ ਕਿਸਾਨਾਂ ਤੇ ਅਤਿਆਚਾਰ ਹੁੰਦਾ 5 ਮਿੰਟਾਂ ਚ ਐਮਐਸਪੀ ਦੇਵਾਂਗੇ ਤੁਹਾਨੂੰ ਕਿਸਾਨਾਂ ਨੇ ਵੋਟ ਤਾਂ ਪਾਈ ਮਜਦੂਰਾਂ ਦੇ ਪੁੱਤ ਮਜਦੂਰੀ ਬੰਦੇ ਰਹੇ ਚਾਹੇ ਉਹਨਾਂ ਨੇ ਬੀਏ ਕੀਤੀ ਹੋਵੇ ਚਾਹੇ ਉਹ ਐਮਏ ਕੀਤੀ ਹੋਵੇ ਤੇ ਚਾਹੇ ਉਹਨਾਂ ਨੇ ਪਾਸਟੂ ਕੀਤੀ ਹੋਵੇ ਉਹਨਾਂ ਨੇ ਵੋਟਾਂ ਤੁਹਾਨੂੰ ਤਾਂ ਪਾਤੀਆਂ ਫੇਰ ਤੁਸੀਂ ਜਿਹੜਾ ਕਹਿ ਲੋ ਵੀ ਜਿਹੜੇ ਬੇਰੁਜ਼ਗਾਰ ਸੀ ਕੱਚੇ ਤੇ ਆਪਕ ਪੱਕੇ ਕਰਨੇ ਸੀ ਉਹਨਾਂ ਨੇ ਵੋਟਾਂ ਤੁਹਾਨੂੰ ਤਾਂ ਪਾਤੀਆਂ ਵੀ ਸਾਨੂੰ ਹੁਣ ਲੱਤਾਂ ਟੜਾਉਂਦਿਆਂ ਨੂੰ ਬਹੁਤ ਚਿਰ ਹੋ ਗਿਆ ਵੀ ਖੌਰੇ ਤੁਸੀਂ ਸਾਡੀ ਝੋਲੀ ਖੈਰ ਪਾ ਦਿਓ ਔਰ ਤੁਹਾਨੂੰ ਜਿਹੜੇ ਵੋਟਾਂ ਪਾਈਆਂ ਮਾਵਾਂ ਨੇ ਉਹ ਮਾਵਾਆਂ ਦੀਆਂ ਵੋਟਾਂ ਤੁਹਾਨੂੰ 100000 ਰੁਪਏ ਨੂੰ ਘੱਟ ਤੇ ਉਹ ਮਾਵਾਆਂ ਦੀਆਂ ਤੁਹਾਨੂੰ ਵੋਟਾਂ ਜ਼ਿਆਦੇ ਆ ਜਿਨ੍ਹਾਂ ਦੇ ਪੁੱਤ ਚਿੱਟੇ ਤੇ ਲੱਗੇ ਸੀ ਉਹ ਵੋਟਾਂ ਤੁਹਾਨੂੰ ਜ਼ਿਆਦੇ ਆ ਜਿਨ੍ਹਾਂ ਦੇ ਕੱਲੇ ਕੱਲੇ ਪੁੱਤ ਸੱਤ ਸਮੁੰਦਰੋਂ ਪਾਰ ਗਏ ਆ ਉਹਨਾਂ ਭੈਣਾਂ ਦੀਆਂ ਤੁਹਾਨੂੰ ਵੋਟਾਂ ਜ਼ਿਆਦੇ ਸੀ ਜਿਨ੍ਹਾਂ ਦੇ ਭਰਾ ਚਿੱਟੇ ਦੇ ਨਾਲ ਮਰੇ ਆ ਉਹਨਾਂ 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 ਘਰ ਵਾਲੀਆਂ ਦੀ ਤੁਹਾਨੂੰ ਵੋਟ ਸੀ ਕਿ ਜਿਨ੍ਹਾਂ ਜਿਨ੍ਹਾਂ ਨੇ ਮੈਂ ਇਹ ਕਹਿਣਾ ਹੋ ਸਕਦਾ ਮੇਰੀ ਸੋਚ ਆ ਬੀਬੀ ਰਵਨਦੀਪ ਕੌਰ ਮਰਖਾਈ ਹੋ ਸਕਦਾ ਇਹਨਾਂ ਨੇ ਤੁਹਾਨੂੰ ਵੋਟ ਪਾਈ ਹੋਵੇ ਕਿਉਂਕਿ ਇਹਨਾਂ ਦਾ ਹਸਬੈਂਡ ਸੀ ਜਿਹੜਾ ਇਹਨਾਂ ਦਾ ਘਰ ਵਾਲਾ ਵੀ ਚਿੱਟੇ ਦੇ ਨਾਲ ਦੱਸਦੇ ਹੁੰਦੇ ਉਹਨਾਂ ਦੀ ਆਪਾਂ ਅਕਸਰ ਇੰਟਰਵਿਊ ਸੁਣੀਆਂ ਔਰ ਇਹ ਵੋਟਾਂ ਤੁਹਾਨੂੰ ਤਾਂ ਪਈਆਂ ਤੇ ਇਹ ਜੇ ਕੰਮਾਂ ਦੇ ਵਿੱਚੋਂ ਹੋਰ 2-4 ਕੰਮ ਰਹਿ ਗਏ ਹੋਣੇ ਆ ਇਹ ਜੇ ਕਰ ਕੰਮਾਂ ਦੇ ਵਿੱਚੋਂ ਤੁਸੀਂ ਕੋਈ ਇੱਕ ਕੰਮ ਵੀ ਕੀਤਾ ਤੁਸੀਂ ਉਹ ਗਿਣਾ ਦਿਓ ਤੁਸੀਂ ਤਾਂ ਦੇ ਸੀ ਬਾਹਰੋਂ ਆਉਣ ਦਾ ਕੋਈ ਵੀ ਇੱਥੋਂ ਵੀ ਬਾਹਰੋਂ ਇੱਧਰ ਕੰਮ ਕਰਨ ਆਉਣਗੇ ਤਾਂ ਮਾਫੀ ਚਾਹੁੰਨਾ ਬਾਹਰੋਂ ਤਾਂ ਤੁਹਾਡਾ ਜਿਹੜਾ ਪਹਿਲਾ ਮਾਲਾ ਪਰਿਵਾਰ ਤੁਹਾਡੇ ਬੱਚੇ ਨਹੀਂ ਆਏ ਇੱਧਰ ਹੋਰ ਤਾਂ ਆਉਣਾ ਕਿਸੇ ਨੇ ਕੀ ਸੀ ਇਸ ਕਰਕੇ ਹੋ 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 ਕਰਨ ਦਾ ਕੋਈ ਫਾਇਦਾ ਨਹੀਂ ਤੁਸੀਂ ਜਿਹੜੇ ਕੰਮ ਕਰਨੇ ਆ ਤੁਸੀਂ ਉਹ ਕਰੋ ਤੁਹਾਨੂੰ ਪੰਜਾਬ ਦੇ ਲੋਕਾਂ ਨੇ ਮੁੱਖ ਮੰਤਰੀ ਬਣਾਇਆ ਹੁਣ ਤੁਹਾਨੂੰ ਡਰਾਮੇਬਾਜ਼ੀ ਛੱਡਣੀ ਚਾਹੀਦੀ ਆ ਇਹ ਕਮੇਟੀ ਤੁਹਾਨੂੰ ਬਹੁਤ ਚਿਰ ਹੋ ਗਏ ਤੁਸੀਂ ਬਚਪਨ ਤੋਂ ਕਮੇਟੀ ਦਾ ਖਾਦਾ ਇਹ ਹੁਣ ਕਮੇਟੀ ਵਿਧਾਨ ਸਭਾ ਕਮੇਟੀ ਦਾ ਤੁਸੀਂ ਤੁਸੀਂ ਕਹਿੰਦੇ ਹੁੰਦੇ ਸੀ ਨਾ ਲੋਕ ਸਭਾ ਦੇ ਵਿੱਚ ਜਾ ਰੇ ਕਮੇਟੀ ਚੱਲਦੀ ਆ ਤੇ ਵਿਧਾਨ ਸਭਾ ਚ ਜਾ ਦੇ ਕਮੇਟੀ ਚੱਲਦੀ ਆ ਫਿਰ ਇਹ ਖਤਮ ਕਦੋਂ ਕਰੋਗੇ ਦੂਜੀ ਤਾਂ ਕਮੇਟੀ ਕਰਦੇ ਹੀ ਨਹੀਂ ਕਮੇਟੀ ਤਾਂ ਤੁਹਾਡੇ ਵਾਲੇ ਕਰ ਰਹੇ ਆ ਤੁਸੀਂ ਇਹ ਸਮਝਣ ਦੀ ਕੋਸ਼ਿਸ਼ ਕਰੋ ਇਸ ਟਾਈਮ ਕਾਂਗਰਸ ਮੁੱਦਾ ਨਹੀਂ ਹੈ ਪੰਜਾਬ ਦਾ ਇਸ ਟਾਈਮ ਅਕਾਲੀ ਦਲ ਮੁੱਦਾ ਨਹੀਂ ਹੈ ਇਸ ਟਾਈਮ ਸੁਖਬੀਰ ਬਾਦਲ ਪੰਜਾਬ ਦਾ ਮੁੱਦਾ ਨਹੀਂ ਹੈ ਇਸ ਟਾਈਮ ਵਿਕਰਮਜੀਤ ਮਜੀਠੀਆ ਮੁੱਦਾ ਨਹੀਂ ਪੰਜਾਬ ਦਾ ਇਸ ਟਾਈਮ ਬੀਜੇਪੀ ਪੰਜਾਬ ਦਾ ਮੁੱਦਾ ਨਹੀਂ ਪੰਜਾਬ ਦੇ ਮੁੱਦੇ ਆ ਕਿਸਾਨੀ ਪੰਜਾਬ ਦਾ ਮੁੱਦਾ ਮਜ਼ਦੂਰੀ ਪੰਜਾਬ ਦੇ ਮੁੱਦੇ ਤਾਂ ਇੱਥੇ ਲੋਕ ਧਰਨੇ ਲਈ ਬੈਠੇ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਤੇ ਤੂੰ ਵਿਧਾਨ ਸਭਾ ਦੇ ਵਿੱਚ ਕੀ ਹੋ ਲਾਈ ਖੜਾ ਆ ਪਟਿਆਲੇ ਦੇ ਵਿੱਚ ਪੱਲੇਦਾਰ ਬੈਠੇ ਆ ਜਿਹੜੇ ਮਤਲਬ ਮਾਫੀ ਚਾਹੁੰਨਾ ਐ ਇਸ ਟਾਈਮ ਪੱਲੇਦਾਰ ਗੁੱਸਾ ਨਾ ਕਰਨ ਮੇਰੇ ਨਾਨਾ ਜੀ ਵੀ ਪੱਲੇਦਾਰ ਸੀ ਪੱਲੇਦਾਰੀ ਕੀਤੀ ਆ ਬੋਰੀਆਂ ਚੱਕਦੇ ਆ ਗਧਿਆਂ ਵਾਲਾ ਇਹਨਾਂ ਦਾ ਜਿਵੇਂ ਕਹਿ ਲਓ ਵੀ ਇਹਨਾਂ ਗਦਾ ਭਾਰ ਨਹੀਂ ਢੋਂਦਾ ਜਿੰਨਾ ਇਹ ਢੋਂਦੇ ਆ ਇਹਨਾਂ ਬਲਦ ਭਾਰ ਨਹੀਂ ਢੋਂਦਾ ਜਿੰਨਾ ਇਹ ਢੋਂਦੇ ਆ ਤੇ ਇਹ ਉਹ ਉਹ ਧਰਨੇ ਲਈ ਬੈਠੇ ਆ ਉਹਨਾਂ ਤਾਂ ਤੂੰ ਗੱਲ ਨਹੀਂ ਕਰ ਸਕਿਆ ਵੀ ਉਹਨਾਂ ਦੀ ਗੱਲ ਕਰੀਏ ਆ ਇੱਥੇ ਹੋਰ ਜਿਹੜੇ ਵਿਚਾਰੇ ਧਰਨੇ ਲਈ ਬੈਠੇ ਆ ਤੁਹਾਨੂੰ ਉਹਨਾਂ ਵਾਸਤੇ ਤਾਂ ਆਈ ਨਹੀਂ ਕੋਈ ਗੱਲ ਮਜ਼ਦੂਰਾਂ ਵਾਸਤੇ ਨਹੀਂ ਆਈ ਉਹ ਕਿਸਾਨਾਂ ਦੇ ਪੁੱਤ ਸ਼ਹੀਦ ਹੋ ਜਾਂਦੇ ਤੁਹਾਨੂੰ ਉਹਨਾਂ ਵਾਸਤੇ ਗੱਲ ਨਹੀਂ ਆਈ ਤੇ ਸੁਖਪਾਲ ਸਿੰਘ ਖਹਿਰ ਹੋ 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 ਵੀ ਅਖੇ ਕਾਂਗਰਸੀ ਹੂੰ ਵੀ ਕਿਉਂ ਜੇਕਰ ਉਹਨੇ ਪਾਰਟੀ ਚੇਂਜ ਕੀਤੀ ਹੁੰਦੀ ਤਾਂ ਕਈ ਮੀਡੀਆ 'ਚ ਆ ਜਾਣੀ ਸੀ ਕੋਈ ਗੱਲ ਨਹੀਂ ਅਖੇ ਸਾਈਕਲ ਦਾ ਵੀ ਸਟੈਂਡ ਹੁੰਦਾ ਕਿ ਇਹਦਾ ਨਹੀਂ ਬੱਟੇ ਵੀਰ ਤੁਸੀਂ ਆਪਦੇ ਵੱਲ ਵੀ ਵੇਖੋ ਵੀ ਤੁਸੀਂ ਕਿਹਨੇ ਕਿਹਦੇ ਨਾਲ ਜੁੜੇ ਸੀਗੇ ਕਿਹੜੇ ਕਿਹੜੇ ਬੰਦਿਆਂ ਨਾਲ ਜੁੜੇ ਸੀ ਇਹ ਪਾਰਟੀ ਬਦਲਣਾ ਮੁੱਦਾ ਨਹੀਂ ਹੈ ਯਾਦ ਰੱਖ ਲਓ ਗੱਲ ਪਰ ਤੁਹਾਨੂੰ ਇਹ ਬੇਨਤੀ ਆ ਤੁਸੀਂ ਕਮੇਡੀ ਛੱਡੋ ਪੰਜਾਬ ਦੇ ਲੋਕਾਂ ਵੱਲ ਧਿਆਨ ਦਿਓ ਆ ਜਿਹੜੇ ਮੁੱਦੇ ਸੀ ਚਿੱਟਾ ਬੰਦ ਹੋਇਆ ਹੋ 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 ਨਹੀਂ ਹੋਇਆ ਆ ਜਿਹੜੇ ਨੌਜਵਾਨ ਸੱਤ ਸਮੁੰਦਰੋਂ ਪਾਰ ਜਾਣੇ ਹੋ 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 ਨਹੀਂ ਬੰਦ ਹੋਏ ਕੀ ਉਧਰੋਂ ਬਾਹਰਲੀ ਕੰਟਰੀਆਂ ਤੋਂ ਇੱਥੇ ਕੰਮ ਕਰਨ ਆਏ ਹੋ ਹੋ ਨਹੀਂ ਆਏ ਕਿਆਂ BMW ਇੱਥੇ ਆ ਗਈ ਹੋ ਹੋ ਨਹੀਂ ਆਈ ਇਹ ਤੁਸੀਂ ਦੱਸੋ ਤੁਹਾਨੂੰ ਉਹ ਕਰ ਲਾਗੇ ਨਾ ਤੇ ਸਾਡੇ ਮੂਵਿੰਗਾ ਹੋ ਜਾਣਾ ਥੋੜੀ ਹੋ ਹੀ ਬੜੀ ਜਾਣੀ ਇੱਥੇ ਹੋ ਹੀ ਬੜੀ ਜਾਣੀ ਇੱਥੇ ਹੋ ਨਹੀਂ ਕਰਨੀ ਮੁੱਦੇ ਚੱਕੋ ਪੰਜਾਬ ਦੀ ਜਨਤਾ ਦੇ ਪੰਜਾਬ ਦੀ ਜਨਤਾ ਮਰੀ ਜਾਂਦੀ ਆ ਆ ਇੱਥੇ ਤੁਸੀਂ ਵੇਖੋ ਤਾਂ ਸਿ ਕਿੰਨੀਆਂ ਮੌਤਾਂ ਆਉਂਗਾ ਜਿਹੜੇ ਭਾਈ ਸਾਹਿਬ ਮੁੱਦੇ ਚੱਕਨੇ ਆ ਹਲਕਿਆਂ ਦੇ ਚੱਕ ਤੂੰ ਧੂਰੀ ਦਾ ਮੁੱਦਾ ਇੱਕ ਵੀ ਚੱਕਿਆ ਹੋ ਤੂਰੀ ਦੇ ਵਿੱਚ ਕੋਈ ਚਿੱਟਾ-ਚੁੱਟਾ ਹੈਗਾ ਹੂ ਪੁੱਛ ਕੇ ਜਾ ਕੇ ਤੂਰੀ ਵਾਲਿਆਂ ਤੋਂ ਤੂਰੀ ਦੇ ਲੋਕਾਂ ਨੂੰ ਪੁੱਛ ਕੀ ਬਣਿਆ ਪਿਆ ਕੀ ਨਹੀਂ ਬਣਿਆ ਪਿਆ ਤੂਰੀ ਤੋਂ ਜਿੱਤਿਆਂ ਤੋਂ ਤੂਰੀ 'ਚ ਗੇੜੇ ਮਾਰ ਠੀਕ ਆ ਪੰਜਾਬ ਦਾ ਮੁੱਖ ਮੰਤਰੀ ਆ ਤੁਹਾਡਾ ਸਤਿਕਾਰ ਕਰਦੇ ਆ ਇਹ ਤੁਹਾਡਾ ਸਤਿਕਾਰ ਸਾਨੂੰ ਕਰਨਾ ਬੰਦ ਆ ਅਸੀਂ ਤੁਹਾਡਾ ਨਹੀਂ ਤੁਹਾਡੀ ਕੁਰਸੀ ਦਾ ਕਰਨਾ ਕਿਉਂਕਿ ਮੁੱਖ ਮੰਤਰੀਆਂ ਮੁੱਖ ਮੰਤਰੀ ਦਾ ਸਤਿਕਾਰ ਬੰਦਾ ਪਰ ਮੁੱਖ ਮੰਤਰੀ ਜੀ ਤੁਸੀਂ ਵੀ ਪੰਜਾਬ ਦੇ ਲੋਕਾਂ ਦਾ ਸਤਿਕਾਰ ਕਰੋ ਤੁਹਾਡੇ ਤੇ ਵਿਸ਼ਵਾਸ ਕੀਤਾ ਚਿੱਟਾ ਛਰੇ ਆਮ ਆ ਇੱਥੇ ਆਉਣ ਵਾਲੇ ਦਿਨਾਂ ਦੇ ਵਿੱਚ ਏਟਸ ਵਰਗੀਆਂ ਬਿਮਾਰੀਆਂ ਕਾਲੇ ਪੀਲੀਆਂ ਵਰਗੀਆਂ ਬਿਮਾਰੀਆਂ ਛਰੇ ਆ ਮਿਲਣ ਨੂੰ ਪੁੱਛੋ ਕਿਉਂ ਹੋ ਮੈਂ ਦੱਸਦਾ ਉਹ ਬਿਮਾਰੀਆਂ ਤਾਂ ਮਿਲਣੀਆਂ ਕਿ ਚਿੱਟਾ ਤਾਂ ਛਰੇ ਆ ਪਿੰਡ ਪਿੰਡ ਦੇ ਵਿੱਚ ਚਿੱਟਾ ਪਰ ਇਸ ਟਾਈਮ ਪਿੰਡ ਦੇ ਉਹ ਚਿੱਟਾ ਲਾਉਣ ਵਾਲਿਆਂ ਨੂੰ ਸੂਈਆਂ ਨੇ ਸਰਿੰਜਾਂ ਨਹੀਂ ਮਿਲਦੀਆਂ ਤੋ ਇੱਕ ਸਰਿੰਜ ਨੂੰ 20-20 ਜਨੇ ਵਰਤਦੇ ਆ 20-20 ਜਨੇ ਵਰਤਣ ਤੋਂ ਬਾਅਦ ਉਹ ਕਹ ਲੋ ਮਹੀਨਾ ਮਹੀਨਾ ਵਰਤਦੇ ਆ ਉਹ ਫਿਰ ਕਾਲਾ ਪੀਲੀਆ ਕਈਆਂ ਨੂੰ ਨਿਕਲ ਆਉਣਾ ਅੱਜ ਟੈਸਟ ਕਰਾਓ ਏਡਸ ਦੀ ਬਿਮਾਰੀ ਆਉਣ ਵਾਲ ਦਿਨਾਂ ਚ ਵਧਣ ਵਾਲੀ ਆ ਤੇ ਸੁਖਪਾਲ ਸਿੰਘ ਖਹਿਰਾ ਹੋ ਇਹ ਮੁੱਦਾ ਥੋੜਾ ਹੈਗਾ ਕਮਾਲ ਹੋ ਗਈ ਸੁਖਪਾਲ ਸਿੰਘ ਖਹਿਰਾ ਹੈਗੇ ਪਾਰਟੀ ਚ ਕੀ ਗੱਲ ਤੁਸੀਂ ਸੁੱਤੇ ਪਏ ਸੀ ਤੁਹਾਨੂੰ ਦੱਸਿਆ ਨਹੀਂ ਕਿਸੇ ਨੇ ਇੱਥੇ ਵੀ ਹਲੇ ਕਾਂਗਰਸ ਚ ਹੀ ਆ ਕਿ ਮਤਲਬ ਬਸ ਸੌ ਜਾਂਨੇ ਤੁਸੀਂ ਪੰਜਾਬ ਬਾਰੇ ਪਰ ਤੁਸੀਂ ਰਹਿਨੇ ਕੇਜਰੀਵਾਲ ਸਾਹਿਬ ਨਾਲ ਆਣਾ ਤੁਹਾਨੂੰ ਕੀ ਪਤਾ ਹੋਵੇ ਕੇਜਰੀਵਾਲ ਸਾਹਿਬ ਤਾਂ ਤੁਹਾਨੂੰ ਪਤਾ ਵੀ ਉੱਥੇ ਵਿਚਾਰਾ ਕਦੇ ਕਿਤੇ ਜਾਵੜ ਦਾ ਨਾਲ ਕਦੇ ਕਿਤੇ ਤੇ ਤੁਸੀਂ ਉਹ ਜਾਣੇ ਉਹਨਾਂ ਨਾਲ ਕੇਜਰੀਵਾਲ ਸਾਹਿਬ ਦੇ ਨਾਲ ਹੋ ਉਹ ਵੀ ਤੁਹਾਡੇ ਤੋਂ ਗੜਵਾ ਕਰਾਉਣ ਲੱਗ ਜਾਂਦਾ ਇੱਕ ਤਾਂ ਇਸ ਕਰਕੇ ਪੰਜਾਬ ਵਾਲਾ ਧਿਆਨ ਦਿਓ ਮੇਰੇ ਬਹੁਤ ਹੀ ਸਤਿਕਾਰਯੋਗ ਭਗਵੰਤ ਮਾਨ ਜੀ ਤੁਹਾਨੂੰ ਗੁੱਸਾ ਠੁਕਣਾ ਚਾਹੀਦਾ ਤੇ ਤੁਹਾਨੂੰ ਨਿਮਰਤਾ ਤੁਹਾਡੇ ਵਿੱਚ ਹੋਣੀ ਚਾਹੀਦੀ ਆ ਤੁਹਾਡੇ ਵਿੱਚ ਨਿਮਰਤਾ ਹੋਵੇ ਤੇ ਪੰਜਾਬ ਦੇ ਲੋਕ ਤੁਹਾਡਾ ਪੱਖ ਲੈਣ ਪਰ ਤੁਸੀਂ ਤਾਂ ਆਂਗੋਂ ਪੈ ਜਾਂਦੇ ਕਦੇ ਜਿੰਦਰੇ ਲਵਾਤੇ ਮੈਂ ਉਹਨਾਂ ਨੂੰ ਐਮਐਲਏ ਨੂੰ ਕਦੇ ਤੁਸੀਂ ਉਹ ਪੱਤਰਕਾਰਾਂ ਨੂੰ ਤੁਹਾਡੇ ਐਮਐਲਏ ਪੈਗੇ ਤੇ ਇਹ ਐਨਾ ਗੁੰਡਾ ਟਾਈਪ ਹੋਇਆ ਪਿਆ ਕੰਮ ਨਹੀਂ ਜੀ ਨਹੀਂ ਠੰਡੇ ਹੋ ਜਿਓ ਇਹ ਚੀਜ਼ ਹੈ ਲੋਕਤੰਤਰ ਦਾ ਕੰਨ ਤੁਸੀਂ ਨਾ ਕਰੋ ਤੁਹਾਡੇ ਅੱਗੇ ਬੇਨਤੀ ਆ ਪੰਜਾਬ ਦੇ ਲੋਕਾਂ ਦਾ ਔਰ ਜਿਹੜੇ ਤੁਹਾਡੇ ਕੰਨ 99 92 ਐਮਐਲਏ ਆ ਉਹ ਆਪਦੇ ਆਪ ਦੇ ਹਲਕਿਆਂ ਦੇ ਮੁੱਦੇ ਰੱਖਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਜੇਕਰ ਭਗਵਾਨ ਤੁਮਾਨ ਜੀ ਕੋਈ ਗੱਲ ਗਲਤ ਕਹੀ ਹੋਵੇ ਮਾਫੀ ਚਾਹੁੰਨੇ ਕਿਉਂਕਿ ਤੁਸੀਂ ਤਾਂ ਗੁੱਸਾ ਬੜਾ ਭੜਾ ਕਿਤੇ ਸਾਡੇ ਵੀ ਹੋ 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 ਕਰਾ ਦੂੰ ਵੇਖੇ ਜੇ